ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਮੈਂ ਹਾਜ਼ਰ ਹਾਂ ਤੁਹਾਡੇ ਲਈ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ, ਜਿਸ ਦੇ ਵਿੱਚ ਇਹ ਅੱਜ ਕੱਲ੍ਹ ਦੇ ਹੁਣ ਜਿਹੜਾ ਸਮਾਂ ਹੈ, ਇਹਦੇ ਢੁੱਕੀ ਹੋਈ ਗੱਲ ਹੈ। ਇਹੀ ਵਾਪਰ ਰਿਹਾ ਆਪਣੇ ਸਮਾਜ 'ਚ। ਇਹ ਮਾਂ ਪੁੱਤ ਦੇ ਜਵਾਬ ਸਵਾਲ ਨੇ। ਤੇ ਜਿਵੇਂ ਕਈ ਤਾਂ ਮੁੰਡੇ ਮਾਂ ਬਾਪ ਨੂੰ ਜਮਾਂ ਨਹੀਂ ਬੁਲਾਉਂਦੇ, ਘਰ ਵਾਲੇ ਦੇ ਮਗਰ ਲੱਗੇ ਰਹਿੰਦੇ ਨੇ, ਪਰ ਕਈ ਮੁੰਡੇ ਮਜਬੂਰ ਹੁੰਦੇ ਨੇ। ਇਹਦੇ ਵਿੱਚ ਇੱਕ ਮੁੰਡਾ ਮਜਬੂਰ ਹੈ ਤੇ ਉਹ ਫਿਰ ਆਪਦੀ ਮਾਂ ਨੂੰ ਕਹਿੰਦਾ ਹੈ, ਕੀ ਕਹਿੰਦਾ ਹੈ, ਮਾਂ ਕੀ ਕਹਿੰਦੀ ਹੈ, ਇਹਨਾਂ ਦੇ ਜਵਾਬ ਸਵਾਲ ਨੇ। ਤੇ ਧਿਆਨ ਨਾਲ ਸਾਰਾ ਗੀਤ ਸੁਣਿਓ ਤੇ ਫਿਰ ਦੱਸਿਓ ਵੀ ਇਸ ਗੀਤ 'ਚ ਕੋਈ ਕਿੰਨੀ ਕੁ ਸੱਚਾਈ ਹੈ, ਇਹ ਵਾਪਰ ਰਿਹਾ ਆਪਣੇ ਸਮਾਜ 'ਚ ਕਿ ਮੈਂ ਊਈਂ ਗਾਤਾ ਗੀਤ, ਹੈ ਨਾ। ਇਹ ਮੈਂ ਲੰਬੀ ਹੇਕ 'ਚ ਤਿਆਰ ਕੀਤਾ। ਗੀਤ ਤਾਂ ਪਹਿਲਾਂ ਵੀਰਾਂ ਨੇ ਗਾਇਆ ਹੋਇਆ, ਪਰ ਮੈਂ ਤੁਹਾਨੂੰ ਲੰਬੀ ਹੇਕ 'ਚ, ਜਿਵੇਂ ਮੇਰੇ ਸਰੋਤੇ ਸੁਣਨਾ ਚਾਹੁੰਦੇ ਨੇ, ਮੈਂ ਉਸ ਤਰ੍ਹਾਂ ਹੀ ਬਣਾ ਕੇ ਤੁਹਾਡੇ ਅੱਗੇ ਪੇਸ਼ ਕਰ ਰਹੀ ਹਾਂ। ਤੇ ਇਸ ਤੋਂ ਬਾਅਦ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਕੁਮਾਰ, ਤੁਸੀਂ ਤਾਂ ਹੁਣ ਐਲੋਵੇਰਾ ਕਹੋਗੇ, ਮੈਂ ਤੁਹਾਨੂੰ ਠੇਠ ਪੰਜਾਬੀ 'ਚ ਦੱਸਦੀ ਹਾਂ, ਜਿਹਨੂੰ ਆਪਾਂ ਕੁਮਾਰ ਕਹਿੰਦੇ ਹਾਂ। ਕੁਮਾਰ ਸਭ ਨੇ ਦੇਖਿਆ, ਉਹਦੇ ਕਈ ਰੋਗਾਂ ਤੋਂ ਉਹ ਬਚਾਅ ਕਰਦਾ, ਉਹ ਦੱਸੂੰਗੀ। ਤੁਸੀਂ ਆਪਦੀ ਕਾਪੀ ਪੈਨਸਲ ਪਹਿਲਾਂ ਹੀ ਤਿਆਰ ਰੱਖਿਓ, ਗੀਤ ਤੋਂ ਤੁਰੰਤ ਬਾਅਦ ਫਿਰ ਤੁਹਾਨੂੰ ਉਹ ਮੈਂ ਨੁਕਤਾ ਪਾਉਂਗੀ। ਤੇ ਲੈ ਮਾਣੋ ਹੁਣ ਇਸ ਗੀਤ ਦਾ ਆਨੰਦ ਹੈ। ਤੇ ਉਹ ਮੁੰਡਾ ਕੀ ਆਪਦੀ ਮਾਂ ਨੂੰ ਕਹਿੰਦਾ ਤੇ ਫਿਰ ਮਾਂ ਉਹਦਾ ਕੀ ਜਵਾਬ ਸਵਾਲ ਕਰਦੀ ਹੈ। ਤੈਨੂੰ ਬੜੀ ਵਾਰ ਸਮਝਾਇਆ ਨੀ, ਪਰ ਤੈਨੂੰ ਸਮਝ ਨਾ ਆਇਆ ਨੀ। ਤੂੰ ਥੁੱਕ ਦੇ ਜਿੱਥੇ ਮਰਜ਼ੀ ਨੀ, ਉਹ ਬੜੀ ਹੀ ਨਫ਼ਰਤ ਕਰਦੀ। ਜਾ ਕੋਲ ਕੁੜੀ ਕੋਲ ਤੁਰ ਜਾ ਨੀ ਮਾਏ, ਜਾ ਕੋਲ ਕੁੜੀ ਦੇ ਤੁਰ ਜਾ ਨੀ, ਮੇਰੀ ਘਰ ਵਾਲੀ ਲੜਦੀ ਐ। ਪਹਿਲਾਂ ਵੱਡੇ ਨੇ ਘਰ ਵਿੱਚੋਂ ਕੱਢੀ ਵੇ, ਤੂੰ ਕਸਰ ਕੋਈ ਨਾ ਛੱਡੀ ਵੇ। ਮੈਨੂੰ ਸੜਕ ਤੇ ਪਾ ਦਿਓ ਕੁੱਲੀ ਵੇ, ਮੈਂ ਆਪਣਾ ਟਾਈਮ ਟਪਾ ਲੂੰਗੀ। ਮੈਂ ਰੋਟੀ ਮੰਗ ਕੇ ਖਾ ਲੂੰਗੀ, ਨਹੀਂ ਜਾਣਾ, ਨਹੀਂ ਜਾਣਾ ਕੁੜੀ ਦੇ ਵਿਹੜੇ।
ਫਿਰ ਬੇਟਾ ਉਹਦੀ ਮਜਬੂਰੀ ਦੱਸਦਾ ਹੈ, ਕਹਿੰਦਾ, ਮੇਰੀ ਵੀ ਇੱਕ ਮਜਬੂਰੀ ਹੈ, ਤੂੰ ਉਹਨੂੰ ਵਿਆਹ ਕੇ ਲਿਆਂਦਾ ਨੀ। ਜੇ ਬੇਬੇ ਘਰ ਵਿੱਚ ਰੱਖਣੀ ਹੈ, ਮੈਂ ਮਰ ਜੂੰਗੀ ਕੁਛ ਖਾ ਕੇ ਨੀ। ਬੜਾ ਖਾਂਦਾ ਖੂਨ ਉਬਾਲੇ, ਤੂੰ ਪੁੱਤ ਬੜੇ ਬਖਤ ਨਾਲ ਪਾਲੇ। ਜਿੰਦ ਸੂਲੀ ਉੱਤੇ ਚੜ੍ਹ ਗਈ ਐ, ਜਾ ਕੋਲ ਕੁੜੀ ਦੇ ਵਗ ਜਾ ਨੀ, ਮੇਰੇ ਘਰ ਵਾਲੀ, ਮੇਰੇ ਘਰ ਵਾਲੀ ਮਾਏ ਲੜਦੀ ਐ। ਮੈਨੂੰ ਸ਼ੱਕ ਜਿਹਾ ਤਾਂ ਪੈ ਗਿਆ ਸੀ, ਜਦੋਂ ਘਰ ਤੋਂ ਮੰਜਾ ਚੁਕਾਤਾ ਸੀ। ਬੜੇ ਚੋਰ ਉਚੱਕੇ ਫਿਰਦੇ ਆ, ਮੰਜਾ ਡੰਗਰਾਂ ਦੇ ਕੋਲੇ ਡਾਹਤਾ ਸੀ। ਰਹਿੰਦੇ ਡੰਗਰ ਮਾਰਦੇ ਪੂਛਾਂ ਵੇ, ਨਿੱਤ ਆਉਣ ਗੋਹੇ ਦੀਆਂ ਤੂਸਾਂ ਵੇ। ਜਿਵੇਂ ਬੀਤੂ, ਜਿਵੇਂ ਬੀਤੂ ਸਮਾਂ ਬਿਤਾ ਲੂੰਗੀ, ਨਹੀਂ ਜਾਣਾ, ਨਹੀਂ ਜਾਣਾ ਕੁੜੀ ਦੇ ਬੂਹੇ। ਕਿਸਮਤ ਦੀਆਂ ਘੁੰਮਣ ਕੇਰੀਆਂ ਚੋਂ ਚੰਗੇ ਲੋਕੀ ਇਹ ਸਮਝਾਉਂਦੇ ਨੀ। ਮਾਂ ਪਿਓ ਦੀ ਸੇਵਾ ਕਰਿਆ ਕਰੋ, ਇਹ ਰੱਬ ਦੇ ਦਰਜੇ ਆਉਂਦੇ ਨੀ। ਕੀ ਕਰੇ ਕਾਕੂ ਚਮਕਾਰਾ ਨੀ, ਫਸ ਗਿਆ ਕਰਮਾਂ ਦਾ ਮਾਰਾ ਨੀ। ਸੂਈ 12 ਤੇ, ਸੂਈ 12 ਤੇ ਅੜ ਗਈ ਐ। ਜਾ ਕੁੜੀ ਕੋਲ ਉੱਠ ਵਗ ਜਾ, ਮਾਂ ਮੇਰੀ ਘਰ ਵਾਲੀ ਲੜਦੀ ਐ। ਜਾ ਕੁੜੀ ਕੋਲ ਉੱਠ ਜਾ ਨੀ, ਮਾਂ ਮੇਰੀ ਘਰ ਵਾਲੀ ਲੜਦੀ ਐ। ਮੈਂ ਕੱਖੋਂ ਹੋ ਗਈ ਹੌਲੀ ਵੇ, ਕਦੇ ਮੇਰੀ ਵੀ ਸਰਦਾਰੀ ਸੀ। ਕਦੇ ਸੁਪਨੇ ਵਿੱਚ ਵੀ ਸੋਚਿਆ ਨਾ, ਮੇਰੀ ਕਿਸਮਤ ਐਨੀ ਮਾੜੀ ਤੁਸੀਂ ਬਹੂਆਂ ਮਗਰ ਲੱਗ ਪਏ ਵੇ, ਖੁਸ਼ ਹੋ ਜੋ ਮੈਨੂੰ ਘਰੋਂ ਕੱਢ ਕੇ ਵੇ। ਵੇ ਮੈਂ ਕਿੱਦਾਂ, ਵੇ ਮੈਂ ਕਿੱਦਾਂ ਪਰਦੇ ਪਾ ਲੂੰਗੀ, ਨਹੀਂ ਜਾਣਾ, ਨਹੀਂ ਜਾਣਾ ਕੁੜੀ ਦੇ ਬੂਹੇ। ਲਓ ਜੀ, ਗੀਤ ਹੋਇਆ ਪੂਰਾ। ਆਪਣੇ ਸਮਾਜ ਦਾ ਸ਼ੀਸ਼ਾ ਇਹ ਗੀਤ ਹੈ, ਉਸ ਤਰ੍ਹਾਂ ਹੀ ਤੁਹਾਡੇ ਅੱਗੇ ਪੇਸ਼ ਕੀਤਾ ਹੈ। ਤੇ ਲਓ ਹੁਣ ਤੁਸੀਂ ਇਸ ਗੀਤ ਲਿਖ ਕੇ ਦੱਸਿਓ ਮੈਨੂੰ, ਕਮੈਂਟ ਜ਼ਰੂਰ ਕਰਿਓ ਵੀ ਇਹ ਤੁਹਾਨੂੰ ਗੀਤ ਕਿਹੋ ਜਿਹਾ ਲੱਗਿਆ ਤੇ ਕਿੰਨੀ ਕੁ ਇਹਦੇ ਵਿੱਚ ਸੱਚਾਈ ਹੈ। ਤੇ ਹੁਣ ਆ ਜਾਓ ਤੁਸੀਂ ਤੰਦਰੁਸਤੀ ਵੱਲ। ਇਹ ਐਲੋਵੇਰਾ ਜਿਹਨੂੰ ਤੁਸੀਂ ਕੁਮਾਰ ਕਹਿੰਦੇ ਆ, ਠੇਠ ਪੰਜਾਬੀ 'ਚ ਆਪਾਂ ਕੁਮਾਰ, ਆਮ ਤਾਂ ਹੁਣ ਲੋਕ ਐਲੋਵੇਰਾ ਕਹਿਣ ਲੱਗ ਗਏ ਕਿਉਂਕਿ ਇੰਗਲਿਸ਼ ਦੇ ਵਿੱਚ ਐਲੋਵੇਰਾ ਕਹਿੰਦੇ ਆ, ਪਰ ਆਪਾਂ ਪੰਜਾਬੀ 'ਚ ਇਹਨੂੰ ਕੁਮਾਰ ਕਹਿੰਦੇ ਆ। ਕਹਿੰਦੇ ਜੇ ਤੁਹਾਡੇ ਕੰਨ ਵਿੱਚ ਕੰਨ ਵਗਦਾ ਨਾ, ਕਹਿੰਦੇ ਫਿਰ ਕਿੰਨੀਆਂ ਦਵਾਈਆਂ ਪਾਉਂਦੇ ਹੋ ਤੇ ਉਹ ਠੀਕ ਨਹੀਂ ਆਉਂਦੀਆਂ, ਤਾਂ ਐਲੋਵੇਰੇ ਦੀਆਂ ਪੰਜ ਸੱਤ ਬੂੰਦਾਂ 5-7 ਦਿਨ ਪਾਉਂਦੇ ਰਹੋ, ਕਦੇ ਕੰਨ ਵਗੂਗਾ ਹੀ ਨਹੀਂ, ਠੀਕ ਹੋ ਜਾਊਗਾ। ਤੇ ਸ਼ੂਗਰ ਲਈ ਐਲੋਵੇਰਾ ਦਾ ਰਸ 1.5-2 ਚਮਚ, ਇਹ 2-3 ਮਹੀਨੇ ਲਓ, ਕੰਟਰੋਲ ਹੋ ਜੂਗੀ ਸ਼ੂਗਰ। ਕਿੰਨੀਆਂ ਦਵਾਈਆਂ ਨਾਲ ਨਹੀਂ ਹੁੰਦੀ। ਐਲੋਵੇਰਾ ਤਾਂ ਰੋਜ਼ 2-3 ਚਮਚੇ, 1.5 ਚਮਚਾ ਉਹ ਰਸ ਜਿਹਾ ਕੱਢ ਕੇ, ਉਹ ਤਾਂ ਇੱਕ ਪੱਤੇ ਚੋਂ ਇੰਨੇ ਕੁ ਥਾਂ ਚੋਂ ਇੰਨੇ ਕੁ ਥਾਂ ਨਿਕਲ ਜਾਂਦਾ ਨਾ, ਉਹ ਲਓ। ਤੇ ਸਿੱਕਰੀ ਆ ਜੇ ਤੁਹਾਡੇ ਵਾਲਾਂ 'ਚ, ਤਾਂ ਵੀ ਜੜ੍ਹਾਂ ਦੇ ਵਿੱਚ ਐਲੋਵੇਰਾ ਦਾ ਰਸ ਲਾਓ, ਸਿੱਕਰੀ ਖਤਮ ਹੋ ਜੂ। 5-4 ਦਿਨ ਲਾਉਂਦੇ ਰਹੋ ਰੋਜ਼ ਜੜ੍ਹਾਂ ਦੇ ਵਿੱਚ, ਤੇ ਉਹ ਸਿੱਕਰੀ ਖਤਮ ਹੋ ਜੂਣੀ। ਸਿੱਕਰੀ ਵਾਸਤੇ, ਕਰ ਵਾਸਤੇ ਤੁਸੀਂ ਕਿੰਨੀਆਂ ਕਿੰਨੀਆਂ ਦਵਾਈਆਂ ਵਰਤਦੇ ਹੋ, ਪਰ ਇਹ ਤੁਹਾਡੇ ਕੋਲੇ ਘਰ ਦੀ ਗੱਲ ਹੈ, ਨਾ ਕੋਲੇ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਹੋਵੇ ਤੇ ਐਲੋਵੇਰਾ ਨੂੰ ਵਰਤੋ। ਤੇ ਐਲੋਵੇਰਾ ਦਾ ਰਸ 3-4 ਚਮਚੇ ਅਲਸਰ ਨੂੰ ਠੀਕ ਕਰਦਾ ਹੈ। 3-4 ਹਫ਼ਤੇ 2-3 ਚਮਚੇ ਐਲੋਵੇਰਾ ਦਾ ਰਸ ਲੈਂਦੇ ਰਹੋ। ਜਿਹਨੂੰ ਅਲਸਰ ਹੈ ਨਾ, ਉਹ ਕਹਿੰਦੇ ਠੀਕ ਨਹੀਂ ਹੁੰਦਾ, ਆਉਂਦਾ ਵੀ ਹੁੰਦਾ ਠੀਕ, ਪਰ ਐਲੋਵੇਰਾ ਉਹਦੇ ਵਾਸਤੇ ਰਾਮਬਾਣ ਦਵਾਈ ਹੈ। 3-4 ਚਮਚੇ ਰੋਜ਼ ਲਓ, 5-7 ਹਫ਼ਤਿਆਂ 'ਚ ਬਿਲਕੁਲ ਅਲਸਰ ਤੁਹਾਡਾ ਠੀਕ ਹੋ ਜਾਊਗਾ, ਹੈ ਨਾ। ਤੇ ਬਾਕੀ ਜੇ ਕੰਨ ਵਿੱਚ ਦਰਦ ਹੈ ਤਾਂ ਵੀ ਐਲੋਵੇਰਾ ਦਾ ਰਸ ਕੰਨ ਵਿੱਚ ਪਾਓ ਤੇ ਕੰਨ ਸਹੀ ਸਲਾਮਤ, ਦਰਦ ਉਸੇ ਟਾਈਮ ਹੀ, ਉਸੇ ਟਾਈਮ ਹੀ ਦਰਦ ਖਤਮ ਹੋ ਜਾਊਗਾ। ਤੇ ਲਓ ਮਾਣੋ ਹੁਣ ਇਸ ਨੁਕਤੇ ਦਾ ਆਨੰਦ ਤੇ ਗੀਤ ਦਾ। ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਕਮੈਂਟ ਲਿਖਣਾ ਨਾ ਭੁੱਲਿਓ, ਨਾ ਭੁੱਲਿਓ।